ਅਠਾਰ੍ਹਵੀਂ ਲੋਕ ਸਭਾ ਦੇ ਛੇਵੇਂ ਪੜਾਅ ਲਈ ਅੱਜ ਦੇਸ਼ ਭਰ 'ਚ ਅਠਵੰਜਾ ਲੋਕ ਸਭਾ ਹਲਕਿਆਂ 'ਚ ਵੋਟਾਂ ਪੈ ਰਹੀਆਂ। ਉਸ ਤਰ੍ਹਾਂ ਹੀ ਅੱਗੇ ਜਿਹੜਾ ਸੱਤਵੇਂ ਪੜਾਅ ਲਈ ਹੁਣ ਰਾਹ ਪੱਧਰਾ ਹੋ ਗਿਆ ਤੇ ਸੱਤਵੇਂ ਪੜਾਅ 'ਚ ਜਿਹੜੀਆਂ ਵੋਟਾਂ ਪੈਣੀਆਂ, ਉਹਨਾਂ ਵਿੱਚ ਚੰਡੀਗੜ੍ਹ ਦਾ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਇਹ ਵੀ ਸ਼ਾਮਲ ਹੈ। ਇਸ ਦੇ ਵਿੱਚ ਇਸ ਵਾਰ ਦੋਨੋਂ ਹੀ ਉਮੀਦਵਾਰ ਜਿਹੜੇ ਇੱਥੇ ਉਹ ਨਵੇਂ ਨੇ, ਕਿਉਂਕਿ ਪਹਿਲਾਂ ਇੱਥੋਂ ਕਾਂਗਰਸ ਵੱਲੋਂ pawan kumar bansal ਜੀ ਔਰ ਦੂਸਰੇ ਪਾਸੇ ਜਿਹੜੇ ਹੈ ਅਨੂਪਮ ਖੇਰ, ਮਿਸਿਸ ਖੇਰ ਜਿਹੜੇ ਹੈ, ਹਾਂ, ਕਿਰਨ ਖੇਰ, ਉਹ ਇੱਥੇ ਚੋਣ ਮੈਦਾਨ 'ਚ ਹੁੰਦੇ ਸੀ, ਉਹਨਾਂ 'ਚ ਮੁਕਾਬਲਾ ਹੁੰਦਾ ਸੀ ਤੇ ਪਿਛਲੀਆਂ ਜਿਹੜੀਆਂ ਦੋ ਟਰਮਾਂ ਲੰਘੀਆਂ ਉਹਨਾਂ ਵਿੱਚ ਕਿਰਨ ਖੇਰ ਹੋਣੀ ਜਿਹੜੇ ਹੈ ਉਹ ਜੇਤੂ ਰਹੇ।
ਕਿਰਨ ਖੇਰ।
ਪਰ ਇਸ ਵਾਰ ਭਾਰਤੀ ਜਨਤਾ ਪਾਰਟੀ ਨੇ ਆਪਣੇ ਨਵਾਂ ਉਮੀਦਵਾਰ ਇੱਥੋਂ Sanjay Tandon ਹੋਣਾ ਨੂੰ ਉਤਾਰਿਆ ਤੇ ਇਸ ਤਰ੍ਹਾਂ ਹੀ ਕਾਂਗਰਸ ਨੇ ਵੀ ਆਪਣੇ ਪੁਰਾਣੇ ਉਮੀਦਵਾਰ ਦੀ ਥਾਂ pawan kumar bansal ਹੋਣੀ, ਕਿਉਂਕਿ ਲੰਮਾ ਸਮਾਂ ਇੱਥੋਂ ਚੋਣ ਲੜਦੇ ਰਹੇ ਆ, ਉਹਨਾਂ ਦੀ ਥਾਂ ਦੇ ਉੱਤੇ ਮਨੀਸ਼ ਤਿਵਾੜੀ ਹੋਣਾ ਨੂੰ ਇੱਥੇ ਚੋਣ ਮੈਦਾਨ 'ਚ ਉਤਾਰਿਆ। ਤੇ ਇਸ ਵੇਲੇ ਜਿਹੜੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਗੱਠਜੋੜ ਹੈ, ਇੰਡੀਆ ਗੱਠਜੋੜ, ਜਿਹੜੇ ਮਨੀਸ਼ ਤਿਵਾੜੀ ਨੇ ਉਹਨਾਂ ਵੱਲੋਂ ਉਮੀਦਵਾਰ ਨੇ। ਸੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਹੈ ਉਸ ਨੇ ਵੀ ਪਿਛਲੇ ਸਮੇਂ 'ਚ ਇੱਥੇ ਆਪਣਾ ਆਧਾਰ ਜਿਸ ਢੰਗ ਨਾਲ ਵਧਾਇਆ, ਜਿਸ ਤਰ੍ਹਾਂ ਜਿਹੜੇ ਨਗਰ ਕੌਂਸਲ ਦੀਆਂ ਚੋਣਾਂ ਵਿੱਚ ਵੀ ਉਹਨਾਂ ਨੇ ਵੱਡੀ ਜਿੱਤ ਦਰਜ ਕੀਤੀ ਹੈਗੀ ਹੈ, ਤਾਂ ਉਹ ਸਾਰੀ ਸਥਿਤੀ ਦੇ ਵਿੱਚ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਸੱਤ ਜਿਹੜੀਆਂ ਇੱਥੇ ਸੱਤਵੇਂ ਪੜਾਅ ਦੇ ਵਿੱਚ ਇੱਕ ਜੂਨ ਨੂੰ ਬਕਾਇਦਾ ਵੋਟਾਂ ਪੈਣੀਆਂ ਤੇ ਉਸ ਤੋਂ ਪਹਿਲਾਂ ਹੁਣ ਦੋਨਾਂ ਪਾਰਟੀਆਂ ਵੱਲੋਂ ਆਪਣਾ ਪੂਰਾ ਜ਼ੋਰ ਜਿਹੜਾ ਵੱਖ-ਵੱਖ ਜਿਹੜੇ ਸੈਕਟਰਾਂ ਵਿੱਚ ਜਾ ਕੇ ਵੱਖ-ਵੱਖ ਢੰਗ ਤਰੀਕੇ ਅਪਣਾ ਕੇ ਲਾਇਆ ਜਾ ਰਿਹਾ। ਤੇ ਇਹ ਸਾਰੀ ਜਿਹੜੀ ਸਥਿਤੀ ਹੈ ਇਸ ਦੇ ਉੱਤੇ ਹੁਣ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਵਿਸ਼ੇਸ਼ ਮਹਿਮਾਨ ਨੇ ਸ਼੍ਰੀ ਸੰਜੇ ਮਲਹੋਤਰਾ ਜੀ, ਸੀਨੀਅਰ ਪੱਤਰਕਾਰ, ਜਿਨ੍ਹਾਂ ਦਾ ਕਿ ਚੰਡੀਗੜ੍ਹ ਦਾ ਬੜਾ ਵਿਸ਼ਾਲ ਤਜਰਬਾ ਹੈ। ਉਹਨਾਂ ਨੇ ਪਿਛਲੇ ਸਾਰੇ ਇਲੈਕਸ਼ਨਾਂ ਨੂੰ ਬੜਾ ਨੇੜਿਓਂ ਦੇਖਿਆ, ਉਹਨਾਂ ਦੀ ਇੱਕ ਆਪਣੀ ਸਮਝ ਹੈ ਇੱਥੇ ਦੀਆਂ ਵਾਪਰੀਆਂ ਰਾਜਸੀ ਘਟਨਾਵਾਂ, ਬਦਲੇ ਸਮੀਕਰਨ, ਬਦਲੇ ਜਿਹੜੇ ਆਗੂ ਵੱਖ-ਵੱਖ ਪਾਰਟੀਆਂ 'ਚ ਵੱਖ-ਵੱਖ ਪਾਰਟੀਆਂ 'ਚ ਗਏ, ਉਹਨਾਂ ਸਾਰਿਆਂ ਦੇ ਬਾਰੇ ਉਹਨਾਂ ਦੀ ਇੱਕ ਆਪਣੀ ਰਾਏ ਹੈ। ਤੇ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਚੰਡੀਗੜ੍ਹ ਦੀ ਜਿਹੜੀ ਲੋਕ ਸਭਾ ਸੀਟ ਹੈ ਇਸ ਬਾਰੇ ਕੀ ਸੋਚਦੇ ਆ ਤੇ ਕਿਸ ਤਰ੍ਹਾਂ ਦੇ ਨਤੀਜਿਆਂ ਦੀ ਆਸ ਕਰਦੇ ਆ ਤੇ ਕਿਸ ਤਰ੍ਹਾਂ ਦੇ ਮੁੱਦੇ ਜਿਹੜੇ ਆ ਉੱਭਰ ਕੇ ਸਾਹਮਣੇ ਆ ਰਹੇ। ਮਲਹੋਤਰਾ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਜੰਨੂ ਸਾਹਿਬ।
ਮਲਹੋਤਰਾ ਜੀ, ਕਿਸ ਤਰ੍ਹਾਂ ਲੱਗਦਾ ਹੈ ਜਿਹੜਾ ਚੰਡੀਗੜ੍ਹ 'ਚ ਐਤਕੀ ਦੋਨੋਂ ਉਮੀਦਵਾਰ ਵੀ ਨਵੇਂ ਹੈ ਔਰ ਵੱਖ-ਵੱਖ ਜਿਹੜੇ ਆਗੂ ਹੈ ਉਹ ਵੱਖ-ਵੱਖ ਪਾਰਟੀਆਂ 'ਚੋਂ ਦੂਸਰੀਆਂ ਪਾਰਟੀਆਂ 'ਚ ਵੀ ਗਏ ਹੈ, ਤੇ ਕਿਸ ਤਰ੍ਹਾਂ ਦੇ ਮੁੱਦੇ ਤੁਹਾਨੂੰ ਲੱਗਦਾ ਹੈ ਕਿ ਚੰਡੀਗੜ੍ਹ 'ਚ ਬਣ ਕੇ ਉੱਭਰ ਰਹੇ ਹੈ?
ਚੰਡੀਗੜ੍ਹ ਦਾ ਜੰਨੂ ਸਾਹਿਬ ਇਲੈਕਸ਼ਨ ਕਾਫੀ ਇੰਟਰਸਟਿੰਗ ਤੁਸੀਂ ਕਹਿ ਸਕਦੇ ਹੈਗੇ ਹੋ। ਇੱਕ ਨਵੀਂ ਹਵਾ ਹੈਗੀ ਹੈ ਇੱਥੇ, ਦੋਨੋਂ ਹੀ ਕੈਂਡੀਡੇਟ ਨਵੇਂ ਹੈਗੇ ਨੇ। Sanjay Tandon ਬੀਜੇਪੀ ਵੱਲੋਂ ਹੈਗੇ ਨੇ, ਮਨੀਸ਼ ਤਿਵਾਰੀ ਇਧਰੋਂ ਕਾਂਗਰਸ ਵੱਲੋਂ ਹੈਗੇ ਨੇ। Sanjay Tandon ਚੰਡੀਗੜ੍ਹ ਦੀ ਰਾਜਨੀਤੀ ਦੇ ਵਿੱਚ ਕਾਫੀ ਸਮੇਂ ਤੋਂ ਐਕਟਿਵ ਸੀਗੇ, ਪਾਰਟੀ ਦੇ ਪ੍ਰਧਾਨ ਵੀ ਰਹੇ, ਪਹਿਲੇ ਵੀ ਟਿਕਟ ਦੇ ਵਾਸਤੇ ਟਰਾਈ ਮਾਰਦੇ ਰਹੇ, ਲੇਕਿਨ ਇਹਨਾਂ ਨੂੰ ਟਿਕਟ ਨਹੀਂ ਮਿਲ ਸਕੀ। ਲੇਕਿਨ ਇਸ ਵਾਰ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੇ ਟਿਕਟ ਕਾਬੂ ਕਰ ਲਈ ਤੇ ਹੁਣ ਚੋਣ ਮੈਦਾਨ ਵਿੱਚ ਹੈਗੇ ਨੇ। ਉਧਰ ਮਨੀਸ਼ ਤਿਵਾਰੀ ਵੀ ਹਾਲਾਂਕਿ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਹੈਗੇ ਨੇ, ਪਿਛੋਕੜ ਉਹਨਾਂ ਦਾ ਸਾਰਾ ਚੰਡੀਗੜ੍ਹ ਦਾ ਹੈਗਾ, ਘਰ ਵੀ ਉਹਨਾਂ ਦਾ ਇੱਥੇ ਹੀ ਹੈਗਾ, ਲੇਕਿਨ ਇੱਥੇ ਉਹਨਾਂ ਨੇ ਕਦੀ ਕੋਈ ਬਹੁਤ ਜ਼ਿਆਦਾ ਸਿਆਸਤ ਨਹੀਂ ਕੀਤੀ, ਲੋਕਲ ਰਾਜਨੀਤੀ ਦੇ ਵਿੱਚ ਕੋਈ ਬਹੁਤ ਜ਼ਿਆਦਾ ਉਹ ਇਨਵੋਲਵ ਨਹੀਂ ਰਹੇ। ਬਾਹਰੋਂ ਜਿੱਤਦੇ ਰਹੇ, ਤੁਹਾਨੂੰ ਪਤਾ ਅਨੰਦਪੁਰ ਸਾਹਿਬ ਤੋਂ ਜਿੱਤੇ, ਲੁਧਿਆਣਾ ਤੋਂ ਜਿੱਤੇ, ਲੇਕਿਨ ਕਾਂਗਰਸ ਦੇ ਵਿੱਚ ਇੱਕ ਉਹਨਾਂ ਦਾ ਨਾਂ ਜਿਹੜਾ ਸੀਗਾ ਇੱਕ ਵੱਡੇ ਆਗੂ ਦੇ ਤੌਰ ਤੇ ਸੀਗਾ, ਮੰਤਰੀ ਵੀ ਰਹੇ, ਤੇ ਇਸ ਕਰਕੇ ਉਹਨਾਂ ਦਾ ਪ੍ਰੋਫਾਈਲ ਜਿਹੜਾ ਹੈਗਾ ਉਹ ਸੰਜੇ ਟੰਡਨ ਦੇ ਮੁਕਾਬਲੇ ਵਿੱਚ ਥੋੜਾ ਬੈਟਰ ਹੈ। ਲੇਕਿਨ ਸੰਜੇ ਟੰਡਨ ਕੋਸ਼ਿਸ਼ ਕਰ ਰਹੇ ਨੇ।
ਪਹਿਲੀ ਵਾਰੀ ਮੇਰਾ ਖਿਆਲ ਚੋਣ ਮੈਦਾਨ 'ਚ ਆਏ ਹੋ ਤਾਂ ਸੰਜੇ ਟੰਡਨ ਹੋਣੀ,
ਹਾਂ, ਸੰਜੇ ਟੰਡਨ ਪਹਿਲੀ ਵਾਰ ਚੋਣ ਮੈਦਾਨ ਵਿੱਚ ਆਏ ਹੈਗੇ ਨੇ ਔਰ ਇੱਥੇ ਉਹਨਾਂ ਦਾ ਪ੍ਰੋਫਾਈਲ ਚੂੰਕਿ ਥੋੜਾ ਜਿਹਾ, ਪਰ ਲੇਕਿਨ ਸੰਜੇ ਟੰਡਨ ਕੋਸ਼ਿਸ਼ ਇਹ ਕਰ ਰਹੇ ਨੇ ਕਿ ਵੀ ਉਹ ਉਹਨਾਂ ਨੂੰ ਇੱਕ ਤਰ੍ਹਾਂ ਦਾ ਬਾਹਰ ਦਾ ਬਾਹਰੀ ਵਿਅਕਤੀ ਸਾਬਤ ਕਰ ਦੇਣ ਤੇ ਆਪਣੇ ਆਪ ਨੂੰ, ਔਰ ਉਹ ਕਾਫੀ ਹੱਦ ਤੱਕ ਉਹਨਾਂ ਦੀ ਗੱਲ ਠੀਕ ਵੀ ਹੈਗੀ, ਕਿਉਂਕਿ ਸੰਜੇ ਟੰਡਨ ਨੇ ਤਾਂ ਆਪਣੀ ਲਗਭਗ ਸਾਰੀ ਜ਼ਿੰਦਗੀ ਦੀ ਜਿਹੜੀ ਸਿਆਸਤ ਹੈ ਉਹ ਉੱਥੇ ਹੀ ਕੀਤੀ ਹੈਗੀ ਹੈ। ਔਰ ਮਨੀਸ਼ ਤਿਵਾਰੀ ਇੱਥੇ ਚੰਡੀਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਨਹੀਂ ਰਹੇ। ਹਾਲਾਂਕਿ ਜਦੋਂ ਵੀ ਪਵਨ ਬੰਸਲ ਨੂੰ ਵੀ ਟਿਕਟ ਮਿਲਦੀ ਸੀ, ਉਹਨਾਂ ਦੀ ਕੋਸ਼ਿਸ਼ ਰਹਿੰਦੀ ਸੀ ਕਿ ਉਹਨਾਂ ਨੂੰ ਚੰਡੀਗੜ੍ਹ ਤੋਂ ਟਿਕਟ ਮਿਲੇ, ਲੇਕਿਨ ਸਮਹਾਉ ਉਹ ਟਿਕਟ ਉਹਨਾਂ ਨੂੰ ਨਹੀਂ ਮਿਲ ਸਕਦੀ ਸੀਗੀ। ਖੈਰ ਉਹ ਬਾਹਰੋਂ ਲੜ,
ਪਰ ਮਨੀਸ਼ ਤਿਵਾੜੀ ਹੋਣਾ ਦਾ ਬਚਪਨ ਵੀ ਤਾਂ ਚੰਡੀਗੜ੍ਹ 'ਚ ਹੀ ਗੁਜ਼ਰਿਆ ਜ਼ਿਆਦਾ।
ਹਾਂ, ਇੱਥੇ ਗੁਜ਼ਰਿਆ, ਇਸ ਕਰਕੇ ਉਹਨਾਂ ਨੂੰ ਔਰ ਨਹੀਂ ਔਰ ਕੋਸ਼ਿਸ਼ ਵੀ ਕਰਦੇ ਰਹੇ ਉਹ ਟਿਕਟ ਦੇ ਲਈ। ਜਦੋਂ ਵੀ ਉਹ ਇਲੈਕਸ਼ਨ ਇੱਥੇ ਪਿਛਲੇ ਜਿੰਨੇ ਵੀ ਤਿੰਨ ਦੋ ਤਿੰਨ ਇਲੈਕਸ਼ਨ ਹੋਏ ਨੇ, ਉਹਨਾਂ ਦੀ ਕੋਸ਼ਿਸ਼ ਰਹੀ ਹੈ ਕਿ ਮੈਨੂੰ ਚੰਡੀਗੜ੍ਹ ਤੋਂ ਟਿਕਟ ਮਿਲੇ, ਲੇਕਿਨ ਚੰਡੀਗੜ੍ਹ ਤੋਂ ਉਹਨਾਂ ਨੂੰ ਨਹੀਂ ਮਿਲ ਸਕਦੀ ਸੀ ਤੇ ਫਿਰ ਬਾਹਰੋਂ ਮਿਲ ਜਾਂਦੀ ਸੀ ਤੇ ਉੱਥੋਂ ਚੋਣ ਲੜ ਲੈਂਦੇ ਸੀਗੇ। ਜਿੱਥੋਂ ਤੱਕ ਅਸੀਂ ਚੰਡੀਗੜ੍ਹ ਦੇ ਵਿੱਚ ਇਸ ਵਕਤ ਕੰਬੀਨੇਸ਼ਨਸ ਦੀ ਗੱਲ ਕਰੀਏ ਤੇ ਦੇਖੋ, ਪਿਛਲੇ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਫੈਕਟਰ ਜਿਹੜਾ ਉਹ ਬੜਾ ਇੰਪੋਰਟੈਂਟ ਫੈਕਟਰ ਬਣਦਾ ਜਾ ਰਿਹਾ ਹੈਗਾ।
ਜੀ
ਤੁਸੀਂ ਜੇ ਦੋ ਹਜ਼ਾਰ ਚੌਦਾਂ ਦੀ ਗੱਲ ਦੇਖੋ, ਜਦੋਂ ਗੁਲ ਪਨਾਗ ਨੂੰ ਉਹਨਾਂ ਨੇ ਟਿਕਟ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ, ਉਸ ਵਕਤ ਜਲਵਾ ਬਹੁਤ ਸੀਗਾ ਆਮ ਆਦਮੀ ਪਾਰਟੀ ਦਾ ਤੇ ਔਰ ਚੰਡੀਗੜ੍ਹ ਦੇ ਵਿੱਚ ਬੜਾ ਹੁੰਗਾਰਾ ਵੀ ਆਮ ਆਦਮੀ ਪਾਰਟੀ ਨੂੰ ਮਿਲਿਆ ਸੀਗਾ। ਕਰੀਬ ਕਰੀਬ ਤੇਈ ਫੀਸਦ ਦੇ ਆਸ-ਪਾਸ ਵੋਟ, ਲੱਖ ਤੋਂ ਵੀ ਜ਼ਿਆਦਾ ਵੋਟ, ਤੁਹਾਨੂੰ ਯਾਦ ਹੋਏਗਾ ਜੰਨੂ ਸਾਹਿਬ, ਗੁਲ ਪਨਾਗ ਹਾਸਲ ਕਰਨ 'ਚ ਕਾਮਯਾਬ ਹੋ ਗਈ ਸੀ।
ਜੀ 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 ਜੀ
ਔਰ ਉਸ ਵਕਤ ਕਿਰਨ ਖੇਰ ਨੂੰ ਕਰੀਬ ਬਿਆਲੀ ਪਰਸੈਂਟ ਵੋਟ ਮਿਲੇ ਸੀਗੇ, ਕਾਂਗਰਸ ਨੂੰ ਛੱਬੀ ਪਰਸੈਂਟ ਦੇ ਆਸ-ਪਾਸ ਵੋਟ ਮਿਲੇ ਸੀਗੇ। ਲੇਕਿਨ ਚੂੰਕਿ first past the post system ਹੈਗਾ, ਜ਼ਿਆਦਾ ਵੋਟ ਉਹਨਾਂ ਦੇ ਸੀਗੇ, ਕਿਰਨ ਖੇਰ ਉਹ ਚੋਣ ਜਿੱਤ ਗਈ ਸੀਗੀ। ਕਾਂਗਰਸ ਦੇ ਹੀ ਵੋਟ ਜਿਹੜੇ ਸੀਗੇ ਉਹ ਆਮ ਆਦਮੀ ਪਾਰਟੀ ਨੂੰ ਗਏ ਸੀ, ਕਿਉਂਕਿ ਦੋ ਹਜ਼ਾਰ ਉੱਨੀ ਦਾ ਜੇ ਅਸੀਂ ਇਲੈਕਸ਼ਨ ਦੇਖੀਏ ਤਾਂ ਤੱਕ ਆਮ ਆਦਮੀ ਪਾਰਟੀ ਦਾ ਉਹ ਜਲਵਾ ਚੰਡੀਗੜ੍ਹ ਦੇ ਵਿੱਚ ਨਹੀਂ ਰਿਹਾ ਸੀਗਾ। ਇੱਥੇ ਉਹਨਾਂ ਨੇ ਹਰਮੋਹਨ ਧਵਨ ਨੂੰ ਸ਼ਾਇਦ ਟਿਕਟ ਦਿੱਤੀ ਸੀਗੀ ਜਾਂ ਕੌਣ ਸੀਗਾ, ਲੇਕਿਨ ਉਸ ਟਾਈਮ ਇਹਨਾਂ ਨੂੰ ਜਿਹੜੇ ਵੋਟ ਸੀਗੇ, ਵੋਟ ਪਰਸੈਂਟੇਜ, ਹਾਂ ਵੋਟ ਪਰਸੈਂਟੇਜ ਇਹਨਾਂ ਦਾ ਸਿਰਫ ਚਾਰ ਪਰਸੈਂਟ ਤੇ ਆ ਗਿਆ ਸੀਗਾ।
ਹਾਂ, ਹਰਮੋਹਨ ਧਵਨ ਹੀ ਸੀ ਜੀ। ਜੀ ਜੀ
ਕਿੱਥੇ ਤੇਈ ਸੀਗਾ ਆਪਣਾ ਚੌਦਾਂ ਚ, ਕਿੱਥੇ ਚਾਰ ਆ ਗਿਆ ਸੀ। ਉਧਰ ਕਾਂਗਰਸ ਦਾ ਜਿਹੜਾ ਵੋਟ ਪਰਸੈਂਟ ਸੀਗਾ ਉਹ ਚਾਲੀ ਪਹੁੰਚ ਗਿਆ ਸੀਗਾ, ਛੱਬੀ ਤੋਂ ਚਾਲੀ ਪਹੁੰਚ ਗਿਆ ਸੀ।
ਜੀ
ਇਸ ਤੋਂ ਸਾਫ਼ ਹੁੰਦਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਵੋਟਰ ਸੀਗਾ ਉਹ ਬੇਸਿਕਲੀ ਕਾਂਗਰਸ ਤੋਂ ਟੁੱਟ ਕੇ ਆਮ ਆਦਮੀ ਪਾਰਟੀ ਦੇ ਕੋਲ ਗਿਆ ਸੀਗਾ ਔਰ ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਤੋਂ ਉਹਨਾਂ ਦਾ ਮੋਹ ਭੰਗ ਹੋ ਗਿਆ, ਉਹ ਫਿਰ ਕਾਂਗਰਸ ਵੱਲ ਨੂੰ ਆਇਆ।
ਜੀ
ਤੇ ਹੁਣ ਜੇ ਤੁਸੀਂ ਗੱਲ ਕਰੀਏ ਇਹਨਾਂ ਚੋਣਾਂ ਦੀ, ਤੇ ਇਸ ਤੋਂ ਪਹਿਲੇ ਹੀ ਤੁਹਾਨੂੰ ਯਾਦ ਹੋਏਗਾ ਕਿ ਹੁਣ ਰੀਸੈਂਟਲੀ ਐਮਸੀ ਦੇ ਇਲੈਕਸ਼ਨ ਹੋਏ ਹੈਗੇ ਨੇ। ਐਮਸੀ ਦੇ ਇਲੈਕਸ਼ਨ ਦੇ ਵਿੱਚ ਹਾਲਾਂਕਿ ਤਿੰਨੋਂ ਪਾਰਟੀਆਂ ਅਲੱਗ-ਅਲੱਗ ਸੀਗੀਆਂ, ਲੇਕਿਨ ਵੋਟ ਪਰਸੈਂਟੇਜ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਜੇ ਮਿਲਾ ਲਈਏ ਤੇ ਉਹ ਅਠਵੰਜਾ ਪਰਸੈਂਟ ਦੇ ਆਸ-ਪਾਸ ਜਾ ਰਿਹਾ ਹੈਗੇ ਨੇ ਜੀ।
ਜੀ।
ਤੇ ਔਰ ਹੁਣ ਇਹਨਾਂ ਇਲੈਕਸ਼ਨ ਦੇ ਵਿੱਚ ਤਾਂ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਗਠਬੰਧਨ ਵਿੱਚ ਹੈਗੇ ਨੇ, ਗੱਠਜੋੜ ਹੈਗਾ ਇਹਨਾਂ ਦਾ। ਤੇ
ਨਹੀਂ, ਪਰ ਇੱਥੇ ਇਹ ਮੇਰਾ ਥੋੜ੍ਹਾ ਜਿਹਾ ਇੱਕ ਸਵਾਲ ਹੈ ਮਲਹੋਤਰਾ ਜੀ ਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਦੋਂ ਐਮ ਜਿਹੜੀਆਂ ਤੁਸੀਂ ਐਮਸੀ ਦੀਆਂ ਚੋਣਾਂ ਦੀ ਗੱਲ ਕੀਤੀ ਹੈ, ਨਗਰ ਕੌਂਸਲ ਦੀਆਂ ਚੋਣਾਂ ਦੀ ਗੱਲ ਕੀਤੀ ਹੈ, ਉਹਦੇ ਵਿੱਚ ਜਿਸ ਢੰਗ ਨਾਲ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਰਿਟਰਨਿੰਗ ਅਫਸਰ ਹੈ ਅਨਿਲ ਮਸੀਹ, ਉਹਨੇ ਜਿਸ ਢੰਗ ਨਾਲ ਜਿਤਾਉਣ ਦਾ ਯਤਨ ਕੀਤਾ, ਉਹ ਸਾਰਾ ਕੁਝ ਜਿਸ ਤਰ੍ਹਾਂ ਨੰਗਾ ਹੋਇਆ, ਉਸ ਦਾ ਇਹਨਾਂ ਨੂੰ ਨੁਕਸਾਨ ਹੋਏਗਾ ਕਿ ਨਹੀਂ ਆਪ ਭਾਰਤ?
ਜੀ ਨਹੀਂ ਨਹੀਂ ਸਰ, ਮੈਂ ਮੈਂ ਹਾਂ ਉਹ ਉਹ ਵਾਲਾ, ਹਾਂ, ਮੈਂ ਮੈਂ ਐਕਚੁਅਲੀ ਗੱਲ ਕਰ ਰਿਹਾ ਇਹ ਜਦੋਂ ਇਲੈਕਸ਼ਨ ਹੋਇਆ ਸੀਗਾ ਐਮਸੀ ਦਾ ਟੋਟਲ, ਜਦੋਂ ਪੈਂਤੀ ਸੀਟਾਂ ਦੇ ਉੱਤੇ ਆਪਣਾ ਇੱਥੇ ਕਾਉਂਸਲਰਸ ਦਾ ਇਲੈਕਸ਼ਨ ਹੋਇਆ ਸੀਗਾ, ਮੈਂ ਉਹਦਾ ਕੰਸੋਲੀਡੇਟਿਡ ਵੋਟ ਦੀ ਗੱਲ ਕਰ ਰਿਹਾ।
ਜੀ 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 ਅੱਛਾ ਜੀ,
ਉਸ ਉਸ ਮੁੱਦੇ ਤੇ ਵੀ ਮੈਂ ਆਨਾ। ਅਨਿਲ ਮਸੀਹ ਵਾਲੀ ਜਿਹੜੀ ਗੱਲ ਹੈ, ਉਹ ਨਿਸ਼ਚਿਤ ਤੌਰ ਤੇ ਉਸ ਦਾ ਬੀਜੇਪੀ ਨੂੰ ਨੁਕਸਾਨ ਹੋਏਗਾ ਹੀ ਹੋਏਗਾ, ਕਿਉਂਕਿ ਉਹ ਬੜਾ ਨਾ ਬਲੈਟੈਂਟਲੀ ਜਿਹੜਾ ਨਾ ਚੀਜ਼ਾਂ ਨੂੰ ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਇੱਕ ਬਹੁਤ ਹੀ ਨਾ ਕਰੂਡ ਵੇ ਦੇ ਵਿੱਚ।
ਪੱਖਪਾਤ ਕੀਤਾ ਜੀ।
ਉਹਦੇ ਵਿੱਚ ਬਿਲਕੁਲ ਉਹ ਸਾਫ਼ ਤੁਸੀਂ ਦੇਖ ਰਹੇ ਹੋ, ਨਜ਼ਰ ਆ ਰਿਹਾ ਹੈ, ਹਾਂ, ਕੈਮਰੇ 'ਚ ਚੀਫ ਜਸਟਿਸ ਆਫ ਇੰਡੀਆ ਨੂੰ ਇਹ ਕਹਿਣਾ ਪੈ ਰਿਹਾ ਕਿ ਵੀ ਇਹ ਕੀ ਹੋ ਰਿਹਾ ਹੈ, ਤੁਸੀਂ ਕੀ ਕਰ ਰਹੇ ਹੈਗੇ ਹੋ।
ਆ ਕੈਮਰੇ 'ਚ ਕੈਦ ਹੋ ਗਿਆ ਸਾਰਾ ਕੁਝ। ਹੂੰ ਹੂੰ
ਤੇ ਉਹ ਨਿਸ਼ਚਿਤ ਤੌਰ ਤੇ ਇੱਕ ਐਸਾ ਵੋਟਰ ਸਾਡੇ ਕੰਟਰੀ ਦੇ ਵਿੱਚ ਹੈਗਾ ਜਿਹਦੇ ਵਾਸਤੇ ਡੈਮੋਕ੍ਰੈਟਿਕ ਵੈਲਿਊਜ਼ ਜਿਹੜੀਆਂ ਨੇ ਉਹ ਮਾਇਨੇ ਰੱਖਦੀਆਂ ਹੈਗੀਆਂ ਨੇ, ਤੇ ਉਸ ਦੀ ਵਜ੍ਹਾ ਦੇ ਨਾਲ ਬੀਜੇਪੀ ਨੂੰ ਨਿਸ਼ਚਿਤ ਤੌਰ ਤੇ ਨੁਕਸਾਨ ਹੋਏਗਾ।
ਹੂੰ ਹੂੰ
ਲੇਕਿਨ ਓਵਰਆਲ ਵੀ ਮੈਂ ਤੁਹਾਨੂੰ ਇਹ ਦੱਸਾਂ ਕਿ ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਵੋਟ ਜਿਹੜਾ ਉਹ ਕਾਂਗਰਸ ਦੇ ਵੋਟ ਤੋਂ ਘੱਟ ਹੀ ਹੈ, ਕਿਉਂਕਿ ਇਸ ਤੋਂ ਪਹਿਲੇ ਦੇ ਵੀ ਜੇ ਤੁਸੀਂ ਇਲੈਕਸ਼ਨ ਦੇਖੋ, ਪਵਨ ਬੰਸਲ ਲਗਾਤਾਰ ਜਿੱਤਦੇ ਰਹੇ ਨੇ, ਤਿੰਨ ਇਲੈਕਸ਼ਨਸ ਉਹਨਾਂ ਨੇ ਲਗਾਤਾਰ ਜਿੱਤੀਆਂ।
ਜੀ,
ਉਸ ਤੋਂ ਪਹਿਲੇ ਵੀ ਸਿਰਫ ਸਤਪਾਲ ਜੈਨ ਇੱਕ ਵਾਰ ਜਿੱਤ ਸਕੇ ਹੈਗੇ ਨੇ ਜੀ।
ਇੱਕ ਵਾਰ ਜਿੱਤੇ, ਇੱਕ ਵਾਰ ਜਿੱਤੇ।
ਤੇ ਉਸ ਤੋਂ ਪਹਿਲੇ ਜੇ ਤੁਸੀਂ ਜਗਨਨਾਥ ਕੌਸ਼ਲ ਦੇ ਟਾਈਮ 'ਚ ਚਲੇ ਜਾਓ, ਉਹ ਵੀ ਕਾਂਗਰਸ ਵੱਲੋਂ ਜਿੱਤਦੇ ਰਹੇ ਹੈਗੇ ਨੇ ਜੀ।
ਹਾਂ, ਉਹ ਵੀ ਉਹ ਕਾਂਗਰਸ ਵੱਲੋਂ ਸੀ
ਤੇ ਇਸ ਕਰਕੇ ਕਾਂਗਰਸ ਦੇ ਵਾਸਤੇ ਇੱਕ ਟ੍ਰੈਡੀਸ਼ਨਲੀ ਇਹ ਸੀਟ ਜਿਹੜੀ ਹੈਗੀ ਹੈ ਉਹ ਇੱਕ ਤਰ੍ਹਾਂ ਦੀ ਉਹਨਾਂ ਦੀ ਫੇਵਰ ਦੀ ਸੀਟ ਤੁਸੀਂ ਇਹਨੂੰ ਕਹਿ ਸਕਦੇ ਹੈਗੇ ਹੋ।
ਜੀ।
ਤੇ ਇਹਨਾਂ ਹਾਲਾਤਾਂ 'ਚ ਜੇ ਅਗਰ ਜੇ ਅਸੀਂ ਬਿਲਕੁਲ ਸਿੰਪਲ ਕੈਲਕੂਲੇਸ਼ਨਸ ਦੇ ਹਿਸਾਬ ਨਾਲ ਹੀ ਚੱਲੀਏ ਤੇ ਮੈਨੂੰ ਲੱਗਦਾ ਹੈਗਾ ਕਿ ਵੀ ਮਨੀਸ਼ ਤਿਵਾਰੀ ਥੋੜ੍ਹੇ ਜਿਹੇ ਐਡਵਾਂਟੇਜ ਵਿੱਚ ਹੈਗੇ ਨੇ, ਲੇਕਿਨ
ਨਹੀਂ, ਹੁਣ ਮੈਂ ਥੋੜ੍ਹਾ ਜਿਹਾ ਮੇਰਾ ਇੱਥੇ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸੀਗੀ ਸੰਜੇ ਟੰਡਨ ਹੋਣੀ ਜਿਹੜੇ ਹੈ ਉਹ ਮਨੀਸ਼ ਤਿਵਾੜੀ ਹੋਣਾ ਦਾ ਬਾਹਰਲਾ ਉਮੀਦਵਾਰ ਹੋਣ ਦਾ ਉਹਨੂੰ ਮੁੱਦਾ ਬਣਾਉਣ ਦਾ ਯਤਨ ਕਰ ਰਹੇ, ਤੇ ਤੁਸੀਂ ਕਹਿ ਰਹੇ ਕਿ ਉਹਨੂੰ ਕੁਝ ਇਸ ਗੱਲ ਨੂੰ ਸਪੋਰਟ ਵੀ ਮਿਲ ਰਹੀ ਹੈ।
ਜੀ
ਪਰ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਜਿਹੜਾ ਮਨੀਸ਼ ਤਿਵਾੜੀ ਹੋਣਾ ਨੇ ਪਿਛਲੇ ਦਿਨ ਹੀ ਇੱਕ ਬਿਆਨ ਦਿੱਤਾ ਔਰ ਜਿਸ ਦੀ ਬੜੀ ਚਰਚਾ ਵੀ ਹੋਈ, ਜਿਸ ਦੀ ਪੰਜਾਬ ਕਾਂਗਰਸ ਦੇ ਵਿੱਚ ਵੀ ਵਾਦ ਵਿਵਾਦ ਬਣਿਆ ਔਰ ਸਾਰੀ ਮਾਮਲਾ ਹਾਈ ਕਮਾਂਡ ਤੱਕ ਵੀ ਗਿਆ, ਕਿ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਇੱਥੋਂ ਦਾ ਚੰਡੀਗੜ੍ਹ ਦਾ ਚੋਣ ਮਨੋਰਥ ਪੱਤਰ ਜਾਰੀ ਕਰਨ ਦੀ ਗੱਲ ਕਰਕੇ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਹਿਤਾ ਕਿ ਜਿਹੜਾ ਚੰਡੀਗੜ੍ਹ ਸਿਟੀ ਹੈ ਇਸ ਨੂੰ ਸਿਟੀ ਸਟੇਟ ਬਣਾਇਆ ਜਾਵੇ, ਤਾਂ ਉਸ ਗੱਲ ਦਾ ਕਿੰਨਾ ਕੁ ਅਸਰ ਹੈ ਤੁਸੀਂ ਦੇਖਦੇ ਹੋ ਚੰਡੀਗੜ੍ਹ 'ਚ, ਕਿ ਲੋਕ ਉਸ ਗੱਲ ਨੂੰ ਸਪੋਰਟ ਕਰਦੇ ਆ ਕਿ ਚੰਡੀਗੜ੍ਹ ਨੂੰ ਜਿਹੜਾ ਸਿਟੀ ਸਟੇਟ ਬਣਾਤਾ ਜਾਵੇ?
ਚੰਡੀਗੜ੍ਹ ਨੂੰ ਦੇਖੋ ਜੀ, ਐਜ਼ ਸੱਚ ਆਈਡੀਆ ਤਾਂ ਬੁਰਾ ਨਹੀਂ ਹੈਗਾ ਚੰਡੀਗੜ੍ਹ ਇੱਕ ਸਿਟੀ ਸਟੇਟ ਅਗਰ ਹੁੰਦੀ ਹੈਗੀ ਹੈ, ਕਿਉਂਕਿ ਖਾਸ ਤੌਰ ਤੇ ਉਹਦੇ ਵਿੱਚ
ਨਹੀਂ, ਪਰ ਉਹਦੇ 'ਚ ਮਲਹੋਤਰਾ ਜੀ ਇਸ ਕਰਕੇ ਹੈ ਨਾ ਕਿ ਜਿਹੜੀ ਕਾਂਗਰਸ ਹੈ ਜਾਂ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਹੈ, ਕਿਉਂਕਿ ਪੰਜਾਬ ਦਾ ਇਹ ਕਹਿਣਾ ਹੈਗਾ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਦੂਸਰੀਆਂ ਪਾਰਟੀਆਂ, ਕਿ ਚੰਡੀਗੜ੍ਹ ਜਿਹੜੀ ਹੈ ਪੰਜਾਬ ਦੀ ਰਾਜਧਾਨੀ ਹੈ।
ਬਿਲਕੁਲ ਹਾਂ, ਉਹੀ ਉਸੇ ਮੈਂ ਤੇ ਮੈਂ ਆ ਰਿਹਾ ਸੀਗਾ ਕਿ ਵੀ ਲੇਕਿਨ ਇਹਦੇ ਵਿੱਚ ਪੋਲਿਟਿਕਸ ਇਤਨੀ ਜ਼ਿਆਦਾ ਕੰਪਲਿਕੇਟਿਡ ਹੈ ਕਿ ਇਹ ਹੁੰਦਾ ਨਜ਼ਰ ਨਹੀਂ ਆ ਰਿਹਾ।
ਜੀ ਜੀ
ਠੀਕ ਹੈ, ਇਲੈਕਸ਼ਨ ਦੇ ਵਿੱਚ ਇੱਕ ਤੁਸੀਂ ਜੁਮਲਾ ਛੱਡ ਸਕਦੇ ਹੈਗੇ ਹੋ ਕਿ ਚੰਡੀਗੜ੍ਹ ਨੂੰ ਸਿਟੀ ਸਟੇਟ ਬਣਾਇਆ ਜਾਏ, ਲੇਕਿਨ ਐਕਚੁਅਲ 'ਚ ਹੋ ਸਕੇਗਾ ਇਹਦੀ ਜਿਹੜੀਆਂ ਸੰਭਾਵਨਾਵਾਂ ਹੈਗੀਆਂ ਨੇ ਉਹ ਬਿਲਕੁਲ ਨਾ ਦੇ ਬਰਾਬਰ ਅੱਜ ਦੇ ਹਿਸਾਬ ਨਾਲ ਜੋ ਇਸ ਵਕਤ ਪੋਲਿਟਿਕਸ ਸਾਡੇ ਇਸ ਇਲਾਕੇ ਦੀ ਹੈਗੀ ਹੈ, ਜੋ ਸਟੈਂਡ ਪੰਜਾਬ ਦੇ ਪੋਲੀਟੀਸ਼ੀਅਨਸ ਦਾ ਜਾਂ ਹਰਿਆਣਾ ਦੇ ਪੋਲੀਟੀਸ਼ੀਅਨਸ ਦਾ ਹੈਗਾ।
ਜੀ
ਜੇ ਤੁਸੀਂ ਚੰਡੀਗੜ੍ਹ ਦੇ ਲੋਕਾਂ ਦੀ ਗੱਲ ਕਰੀਏ ਤਾਂ ਹੋ ਸਕਦਾ ਉਹ ਇਸ ਆਈਡੀਆ ਨੂੰ ਅਪਰੂਵ ਕਰਦੇ ਹੋਣ, ਲੇਕਿਨ ਉਹ ਸਿਚੁਏਸ਼ਨ ਨਹੀਂ ਬਣ ਸਕਦੀ। ਲੇਕਿਨ ਉਸ ਦਾ ਮਨੀਸ਼ ਤਿਵਾਰੀ ਨੂੰ ਕੋਈ ਇਲੈਕਟੋਰਲ ਫਾਇਦਾ ਹੋਏਗਾ ਇਹ ਮੈਨੂੰ ਨਹੀਂ ਲੱਗਦਾ ਕਿ ਹੋਏਗਾ। ਹਾਂ, ਕਿਉਂਕਿ ਇੱਕ ਟ੍ਰੈਡੀਸ਼ਨਲ ਵੋਟ ਕਾਂਗਰਸ ਨੂੰ ਜਾਂਦਾ ਹੈਗਾ ਇੱਥੇ, ਉਸ ਚੀਜ਼ ਦਾ ਉਹਨਾਂ ਨੂੰ ਫਾਇਦਾ ਹੋ ਸਕਦਾ। ਹੁਣ ਸੰਜੇ ਟੰਡਨ ਉਹਨਾਂ ਨੂੰ ਕਿਸ ਹੱਦ ਤੱਕ ਆਊਟਸਾਈਡਰ ਪ੍ਰੂਵ ਕਰਦੇ ਹੈਗੇ ਨੇ, ਉਸ ਦਾ ਉਹ ਹੁਣ ਡਿਪੈਂਡ ਕਰੇਗਾ ਸੰਜੇ ਟੰਡਨ ਦੀ ਆਪਣੀ ਕਪੈਸਿਟੀ ਔਰ ਆਪਣੀ ਕੈਪੇਬਿਲਿਟੀ ਦੇ ਉੱਤੇ। ਹਾਲਾਂਕਿ ਇਹਦੇ 'ਚ ਵੀ ਸ਼ੱਕ ਨਹੀਂ ਕਿ ਸੰਜੇ ਟੰਡਨ ਲੋਕਲ ਲੈਵਲ ਦੇ ਉੱਤੇ ਕਾਫੀ ਐਕਟਿਵ ਰਹੇ ਹੈਗੇ ਨੇ, ਲਗਾਤਾਰ ਉਹ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ, ਉਹਨਾਂ ਦੇ ਪਰਿਵਾਰਕ ਵਿਰਾਸਤ ਵੀ ਹੈਗੀ ਹੈ ਔਰ ਕੁੱਲ ਮਿਲਾ ਕੇ ਔਰ ਲੋਕਾਂ ਦੇ ਵਿੱਚ ਨਜ਼ਰ ਵੀ ਆਉਂਦੇ ਰਹੇ ਹੈਗੇ ਨੇ, ਤੇ ਇਸ ਦਾ ਔਰ ਉਸ ਦੇ ਨਾਲ ਨਾਲ ਸੋਸ਼ਲੀ ਐਕਟਿਵ ਰਹਿੰਦੇ ਹੈਗੇ ਨੇ।
ਹਾਂ, ਉਹਨਾਂ ਦਾ ਪਰਿਵਾਰਕ ਵਿਰਾਸਤ ਵੀ ਹੈ ਉਹਨਾਂ ਦਾ, ਸੋਸ਼ਲੀ ਐਕਟਿਵ ਰਹਿੰਦੇ ਵੈਸੇ ਉਹ।
ਔਰ ਖਾਸ ਤੌਰ ਤੇ ਬੀਜੇਪੀ ਨੇ ਆਪਣਾ ਪਿਛਲੇ ਦਿਨਾਂ ਦੇ ਵਿੱਚ ਇੱਥੇ ਜਿਹੜਾ ਸੰਗਠਨ ਹੈ ਉਸ ਨੂੰ ਕਾਫੀ ਸਟਰੋਂਗ ਕੀਤਾ ਹੈਗਾ। ਉਹਨਾਂ ਦੇ ਜਿਹੜੇ ਕਾਰਜਕਰਤਾਵਾਂ ਦੀ ਅਵੇਲੇਬਿਲਿਟੀ ਹੈਗੀ ਹੈ ਜਾਂ ਉਹਨਾਂ ਦੇ ਕਾਰਜਕਰਤਾਵਾਂ ਦੀ ਉਹ ਇੱਥੋਂ ਦੇ ਪਿੰਡਾਂ ਤੱਕ ਔਰ ਇੱਥੋਂ ਦੀ ਕਲੋਨੀਆਂ ਤੱਕ ਕਾਫੀ ਪਹੁੰਚੀ ਹੋਈ ਹੈਗੀ ਹੈ। ਔਰ ਕਾਲੋਨੀਜ਼ ਦੇ ਵੋਟ ਜੰਡੂ ਸਾਹਿਬ ਕਾਫੀ ਇੰਪੋਰਟੈਂਟ ਰਹਿਣਗੇ। ਚੰਡੀਗੜ੍ਹ ਦੀਆਂ ਕਾਲੋਨੀਜ਼ ਦੇ ਵਿੱਚ ਬਹੁਤ ਸਾਰੇ ਤੁਹਾਨੂੰ ਪਤਾ ਹੈ ਕਿ ਮਾਈਗ੍ਰੈਂਟਸ ਪੋਪੂਲੇਸ਼ਨ ਹੈਗੀ ਹੈ, ਉੱਤਰ ਪ੍ਰਦੇਸ਼ ਤੋਂ, ਬਿਹਾਰ ਤੋਂ, ਖਾਸ ਤੌਰ ਤੇ ਉੱਤਰ ਪ੍ਰਦੇਸ਼ ਤੋਂ ਇੱਕ ਬਹੁਤ ਸਾਈਜ਼ੇਬਲ ਪੋਪੂਲੇਸ਼ਨ ਇੱਥੇ ਹੈਗੀ ਹੈ।
ਜੀ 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 ਜੀ
ਔਰ ਜਿਸ ਤਰ੍ਹਾਂ ਪਿੱਛੇ ਯੋਗੀ ਆਦਿੱਤਿਆਨਾਥ ਵਗੈਰਾ ਇੱਥੇ ਆਏ ਹੈ, ਉਹਨਾਂ ਨੇ ਬੀਜੇਪੀ ਦੇ ਹੱਕ ਦੇ ਵਿੱਚ ਕਾਫੀ ਹੱਦ ਤੱਕ ਵੋਟ ਕੰਸੋਲੀਡੇਟ ਕੀਤੇ ਹੈਗੇ ਨੇ, ਲੇਕਿਨ ਫਿਰ ਵੀ ਕੁੱਲ ਮਿਲਾ ਕੇ ਕਾਂਗਰਸ ਥੋੜ੍ਹੇ ਜਿਹੇ ਐਡਵਾਂਟੇਜ ਦੇ ਵਿੱਚ ਨਜ਼ਰ ਆ ਰਹੀ ਹੈਗੀ।
ਹਾਂ, ਆਏ ਸਪੈਸ਼ਲੀ। ਜੀ ਜੀ ਤੇ ਇੱਥੇ ਹੀ ਸਾਡਾ ਸਮਾਂ ਜਿਹੜਾ ਸਮਾਪਤ ਹੁੰਦਾ। ਜਿਸ ਤਰ੍ਹਾਂ ਮਲਹੋਤਰਾ ਜੀ ਦੀ ਰਾਏ ਹੈ ਕਿ ਜਿਹੜੀਆਂ ਮੌਜੂਦਾ ਪ੍ਰਸਥਿਤੀਆਂ ਹੈਗੀਆਂ, ਕਿਉਂਕਿ ਅਜੇ ਚਾਰ ਪੰਜ ਦਿਨ ਬਾਕੀ ਹੈਗੇ ਆ ਸਾਰੇ ਦੇ ਵਿੱਚ, ਤੇ ਉਦੋਂ ਇੱਕ ਜੂਨ ਨੂੰ ਵੋਟਾਂ ਪੈਣੀਆਂ, ਇਸ ਦੇ ਵਿੱਚ ਹੋਰ ਕੀ ਕੀ ਤਬਦੀਲੀਆਂ ਵਾਪਰਦੀਆਂ ਉਹ ਤਾਂ ਅਜੇ ਦੇਖਣ ਵਾਲੀ ਗੱਲ ਹੈ। ਪਰ ਅੱਜ ਦੀ ਸਥਿਤੀ ਵਿੱਚ ਮਲਹੋਤਰਾ ਜੀ ਦੀ ਰਾਏ ਹੈ ਕਿ ਜਿਹੜਾ ਕਾਂਗਰਸ ਨੂੰ ਐਜ ਹੈ, ਜਿਹੜੀ ਮੌਜੂਦਾ ਸਥਿਤੀ ਬਣੀ ਹੋਈ ਹੈ ਜਿਹਦੇ ਵਿੱਚ ਮਨੀਸ਼ ਤਿਵਾੜੀ ਅੱਗੇ ਲੱਗ ਰਿਹਾ। ਤਾਂ ਸੋ ਇੱਥੇ ਹੀ ਅਸੀਂ ਆਪਣੀ ਗੱਲ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਤੁਹਾਡਾ ਦੋਸਤੋ ਬਹੁਤ ਬਹੁਤ ਧੰਨਵਾਦ। ਮਲਹੋਤਰਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।